Ludhiana ਦੇ ਵਿੱਚ ਸਪੈਸ਼ਲ ਚਾਈਲਡਸ ਦੇ ਲਈ ਇੱਕ ਉਮੀਦ ਪ੍ਰੋਜੈਕਟ ਦੇ ਤਹਿਤ Cafe ਖੋਲ੍ਹਿਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਹੈ Cafe ਸਪਾਈਸ ਦੇ ਨਾਂ ਤੋਂ ਇਹ Cafe ਖੋਲ੍ਹਿਆ ਗਿਆ, ਜਿਹਦਾ ਉਦਘਾਟਨ ਲੁਧਿਆਣਾ ਡੀਸੀ ਦੇ ਵੱਲੋਂ ਖੁਦ ਕੀਤਾ ਗਿਆ ਹੈ। ਗੱਲਬਾਤ ਕਰ ਲਾਂਗੇ ਲੁਧਿਆਣਾ ਡੀਸੀ ਦੇ ਨਾਲ ਵੀ ਤੇ ਜਿਹੜੇ ਇਸ Cafe ਨੂੰ ਰਨ ਕਰਨਗੇ ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਵਰਕ ਕਰਨਗੇ, ਕਿਉਂਕਿ ਇਹ Cafe ਸਪਾਈਸ ਜਿਹੜਾ ਹੈ ਉਹ ਸਪੈਸ਼ਲ ਚਾਈਲਡ ਦੇ ਵੱਲੋਂ ਚਲਾਇਆ ਜਾਣਾ ਹੈ ਤੇ ਜਿਹੜੇ ਮੈਮ ਇਹਨਾਂ ਨੂੰ ਆਪਰੇਟ ਕਰਨਗੇ ਜੀ, ਗਾਈਡ ਕਰਨਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਜਿਵੇਂ ਕਿ ਅੱਜ ਇੱਕ ਬੜਾ ਹੀ ਸੁਨਹਿਰਾ ਮੌਕਾ ਹੈ, ਜਿਹੜਾ Cafe ਸਪਾਈਸ ਅਸੀਂ ਇਨੋਗਰੇਟ ਅੱਜ ਕੀਤਾ ਹੈ ਤੇ ਵੱਖ-ਵੱਖ ਐਨਜੀਓਜ਼ ਵੱਲੋਂ, ਜਿਵੇਂ ਕਿ ਆਰਐਨਜੀ ਗਰੁੱਪ, ਸੁਨੀਲ ਕਾਂਤ ਮੁੰਜਾਲ ਗਰੁੱਪ ਔਰ ਅਰੁਣ ਸੇਠ ਵਰਸਟਾਈਲ ਕੰਪਨੀ, ਐਕਟ ਹਿਊਮਨ, ਆਸ਼ੀਰਵਾਦ ਔਰ ਨਿਰਦੋਸ਼ ਸਕੂਲ ਜ਼ਿਲ੍ਹਾ ਫਾਊਂਡੇਸ਼ਨ, ਵੱਖ-ਵੱਖ ਐਨਜੀਓਜ਼, ਹੋਰ ਵੀ ਐਨਜੀਓਜ਼ ਵੱਲੋਂ ਸਪੋਰਟ ਕਰਕੇ ਇੱਕ Cafe ਸਪਾਈਸ ਅੱਜ ਖੋਲ੍ਹਾ ਗਿਆ ਜ਼ਿਲ੍ਹਾ ਰੈੱਡ ਕਰਾਸ ਵੱਲੋਂ। ਔਰ ਮੈਂ ਸਾਰੇ ਡਾਕਟਰ ਨੀਲਮ ਦਾ ਔਰ ਬਾਕੀ ਉਹਨਾਂ ਦੀ ਟੀਮ ਦਾ, ਪੂਰੀ ਟੀਮ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹਦੇ ਵਿੱਚ ਸਪੋਰਟ ਕੀਤਾ। ਜਿਹੜੇ ਬੱਚੇ, ਜਿਨ੍ਹਾਂ ਨੂੰ, ਜੋ ਸਪੈਸ਼ਲ ਬੱਚੇ ਹੈ, ਉਹ ਆਪਰੇਟ ਕਰਨਗੇ ਜਿਹੜਾ ਸਾਡਾ Cafe ਸਪਾਈਸ ਹੈ ਉਸ ਨੂੰ, ਔਰ ਸਾਰੀ ਚੀਜ਼ ਫਰੋਮ ਸਬਜ਼ੀਆਂ ਲੈ ਕੇ ਆਉਣ, ਮਤਲਬ ਰਾਅ ਮਟੀਰੀਅਲ ਪ੍ਰੋਕਿਉਰ ਕਰਨ ਤੋਂ ਲੈ ਕੇ ਉਹਨੂੰ ਬਣਾਉਣਾ, ਉਹਨੂੰ ਸਰਵ ਕਰਨਾ, ਉਹ ਸਾਰਾ ਕੰਮ ਉਹ ਆਪ ਆਪਣੇ ਹੱਥੀਂ ਕਰਨਗੇ। ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਥੇ ਆ ਕੇ ਜ਼ਰੂਰ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ। ਇਹ ਹਮੜਾ ਰੋਡ ਤੇ Cafe ਸਪਾਈਸ ਜਿਹੜਾ ਹੈਗਾ ਉਹ ਸਥਿਤ ਹੈ ਔਰ ਇਹਦੀ ਲੋਕੇਸ਼ਨ ਵੀ ਅਸੀਂ ਸ਼ੇਅਰ ਕਰ ਦਾਂਗੇ। ਤੇ ਮੇਰੀ ਸਭ ਨੂੰ ਬੇਨਤੀ ਹੈ ਕਿ ਇਹਨਾਂ ਬੱਚਿਆਂ ਦਾ ਹੌਸਲਾ ਜ਼ਰੂਰ ਵਧਾਇਆ ਜਾਵੇ ਇੱਥੇ ਆ ਕੇ। ਔਰ ਅੱਜ ਇਹ ਪਹਿਲਾ ਸਾਡਾ Cafe ਸਪਾਈਸ ਹੈ, ਅਸੀਂ ਹੋਰ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ Cafe ਸਪਾਈਸ ਜਿਹੜੇ ਓਪਨ ਕਰਾਂਗੇ।
ਤੁਸੀਂ ਦੇਖ ਸਕਦੇ ਹੋ ਇਹ ਉਹ Cafe ਹੈ ਜਿਸ ਦੇ ਅੰਦਰ ਸਪੈਸ਼ਲ ਚਾਈਲਡਸ ਵਰਕ ਕਰਨਗੇ ਤੇ ਲੋਕ ਖਾਣਾ ਖਾਣਗੇ। ਤੇ ਪਰਮਵੀਰ ਹੈ ਜਿਹੜਾ ਇਹ ਤਿਆਰ ਕਰ ਰਿਹਾ ਸੈਂਡਵਿਚ ਤੇ ਨਾਲ ਮੈਡਮ ਨੇ। ਮੈਡਮ, ਕਿਵੇਂ ਦੇਖਦੇ ਹੋ, ਪਰਮਵੀਰ ਵਰਗੇ ਕਈ ਹੋਰ ਬੱਚੇ ਸੀਗੇ ਜਿਹੜੇ ਘਰਾਂ 'ਚ ਬੰਦ ਰਹਿ ਜਾਂਦੇ ਸੀ, ਜਿਨ੍ਹਾਂ ਨੂੰ ਸਮਾਜ ਨਹੀਂ ਐਕਸੈਪਟ ਕਰ ਪਾਉਂਦਾ ਸੀ, ਪਰ ਸਰਕਾਰ ਤੇ ਤੁਸੀਂ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਦਿੱਤਾ ਕਿ ਹੁਣ ਉਹ ਆਪਣੇ ਹੱਥ ਨਾਲ ਆਪਣਾ ਹੁਨਰ ਦਿਖਾ ਪਾਉਣਗੇ।
ਪਰਮਵੀਰ ਏਕ ਪ੍ਰਯਾਸ ਸਕੂਲ ਦਾ ਸਟੂਡੈਂਟ ਸੀਗਾ, ਉੱਥੇ ਵੀ ਬਹੁਤ ਚਮਕਦਾ ਹੈ। स्पोर्ट्स में बहुत अच्छा है, डांस में बहुत अच्छा है और कुकिंग में भी हमने इसको पूरा ट्रेन कर दिया है स्कूल से। ਹੁਣ इधर ਆਂਦਾ, ਬਹੁਤ ਖੁਸ਼ ਰਹਿੰਦਾ है और अपने घर अपने पैसे लेके जाता है। तो जब ये घर अपना तनख्वाह लेके जाते तो ਪੇਰੈਂਟਸ को भी ਬੜਾ ਅੱਛਾ ਲੱਗਦਾ ਹੈ ਕਿ ਸਾਡੇ ਬੱਚੇ ਵੀ, ਇਹ ਬੱਚੇ ਵੀ ਕਮਾ ਸਕਦੇ ਨੇ।
ਤੇ ਫਿਰ ਔਰ ਇਹਨਾਂ ਨੂੰ ਵੀ ਚੰਗਾ ਲੱਗਦਾ, ਇਹ ਵੀ ਸਿਰ ਉਠਾ ਕੇ ਚੱਲਦੇ ਹੈ, ਹੈ ਨਾ?
ਮੈਡਮ, ਕਿਵੇਂ ਦੇਖਦੇ ਹੋ, ਪਰਮਵੀਰ ਨੇ ਅੱਜ ਡੀਸੀ ਲੁਧਿਆਣਾ ਨੂੰ ਸੈਂਡਵਿਚ ਬਣਾ ਕੇ ਖਵਾਇਆ, ਉਹਨਾਂ ਨੂੰ ਪਸੰਦ ਆਇਆ। ਲੁਧਿਆਣਾ ਦੇ ਲੋਕ ਹੁਣ ਇੱਥੇ ਆਉਣਗੇ, ਤੁਸੀਂ ਉਹਨਾਂ ਨੂੰ ਅਪੀਲ ਕਰ ਰਹੇ ਹੋ, ਡੀਸੀ ਅਪੀਲ ਕਰਕੇ ਕਿ ਇੱਥੇ ਇੱਕ ਵਾਰ ਆਓ, ਪਰ ਲੱਗਦਾ ਨਹੀਂ ਕਿ ਪਹਿਲਾਂ ਜਿਹੜਾ ਸਮਾਜ ਸੀਗਾ ਉਹਦੀ ਹੁਣ ਸੋਚ ਬਦਲੇਗੀ? ਪਹਿਲਾਂ ਸਮਾਜ ਸੋਚਦਾ ਸੀ ਕਿ ਇਹਨਾਂ ਕੋਲ ਕੁਛ ਹੋਣਾ ਨਹੀਂ, ਘਰੇ ਬਿਠਾ ਲਓ ਜਾਂ ਕੋਈ ਸੰਸਥਾ ਨੂੰ ਛੱਡਿਓ, ਉਹ ਇਹ ਦੱਬ ਕੇ ਰਹਿ ਜਾਂਦੇ ਸੀ, ਇਹਨਾਂ ਦਾ ਜਿਹੜਾ ਹੁਨਰ ਉਹ ਦੱਬ ਕੇ ਰਹਿ ਜਾਂਦਾ ਸੀ। ਪਰ ਹੁਣ ਤੁਹਾਡੀ ਸੰਸਥਾ ਹੋ ਗਈ, ਉਮੀਦ ਹੋ ਗਈ ਫਾਊਂਡੇਸ਼ਨ, ਉਹ ਇਹਨਾਂ ਦੀ ਹੁਨਰ ਨਿਖਾਰਦੀ ਪਈ ਹੈ ਕਿ ਇਹਨਾਂ ਨੂੰ ਕੋਈ ਵਧੀਆ ਹੁਨਰ ਦਿੱਤਾ ਜਾਵੇ ਕਿ ਇਹ ਵੀ ਆਪਣਾ ਸਮਾਜ 'ਚ ਸਿਰ ਉੱਚਾ ਕਰਕੇ ਚੱਲ ਸਕਣ।
तो मेरी गुजारिश है सोसाइटी से कि इन बच्चों को नीचा मत समझिए, इनको थोड़ी इंकरेजमेंट दीजिए, इनको प्यार दीजिए और इनका हुनर जो है इनको आगे आने दीजिए। ये लोग बच्चे सब कुछ कर सकते हैं, आप लोगों का सपोर्ट चाहिए, आप लोगों की, बच्चों की, पेरेंट्स की, सोसाइटी की। और हमें बहुत ज़रूरत है कि समाज आगे आए। अब ये बच्चों ने ये Cafe खोला है, आज डीसी साहब आके इनका इनाग्रेशन करके गए हैं। अब आपकी जो ड्यूटी बनती है कि यहाँ पे आइए, बिल्कुल साफ़ सुथरा आपको ये खाना देंगे, आप आके इनकी चीज़ें खाइए और आगे अपने दोस्तों को भी बताइए और इनको हेल्प करिए कि ये अपने पैरों पे खड़े हो सके। और जैसे ये बच्चे हैं, इनको अपने घर से निकालिए और इनको सोसाइटी में आने दीजिए कि वो लोग भी कुछ आके कर सके आगे।
ਡੀਸੀ ਲੁਧਿਆਣਾ ਨੇ ਕਹਿ ਦਿਆ ਇਹ ਇੱਕ ਕਾਊਂਟਰ ਨਹੀਂ ਰਹੇਗਾ ਜਹਾਂ ਪੇ ਇਹ ਬੱਚੇ ਕੰਮ ਕਰਨਗੇ, ਉਹ ਹੁਣ ਹੋਰ ਕਾਊਂਟਰ ਵੀ, ਹਾਲਾਂਕਿ ਡੀਐਮਸੀ ਵੀ ਸੋਚ ਰਿਹਾ ਕਿ ਹੁਣ ਇਹਨਾਂ ਨੂੰ ਉੱਥੇ ਜਗ੍ਹਾ ਦਿੱਤੀ ਜਾਵੇ। ਮੈਡਮ ਨਾਲ ਗੱਲ ਹੋਈ ਸੀ, ਉਹ ਕਹਿ ਰਹੇ ਹੈ ਕਿ ਅਸੀਂ ਵੀ ਸੋਚ ਰਹੇ ਹਾਂ ਕਿ ਇਹਨਾਂ ਦੇ ਲਈ ਉੱਥੇ ਇੱਕ ਕਾਊਂਟਰ ਬਣਾਈਏ, ਕਿਉਂਕਿ ਉੱਥੇ ਹੋਰ ਪੇਸ਼ੈਂਟਸ ਆਉਂਦੇ ਆ, ਉੱਥੇ ਕਾਫੀ ਲੋਕ ਆਉਂਦੇ ਆ ਇਲਾਜ ਕਰਾਉਣ, ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਵੀ ਕੰਮ ਕਰ ਸਕਦੇ ਨੇ।
ਹਾਂਜੀ, ਬਿਲਕੁਲ ਠੀਕ ਜੀ। ਸਾਨੂੰ ਡੀਐਮਸੀ ਤੇ ਡੀਸੀ ਸਰ ਨੇ ਦੱਸਿਆ ਹੈ ਤੇ ਉਹਦੇ ਨਾਲ ਕੀ ਹੋਗਾ ਕਿ ਸਾਰੇ ਸਮਾਜ ਨੂੰ ਪਤਾ चलेगा कि ये जो बच्चे हैं ये अपने पैरों पे भी खड़े हो सकते हैं और ये खड़े होते हैं। तो इनको दुत्कारना नहीं है, इनको अपने साथ प्यार के साथ आगे चलाना है। और ये एक हम लोगों ने मॉडल बनाया है, पर इसके आधार पे और जगह भी ऐसे मॉडल खोलेंगे। डीसी सर ने भी कहा है और डीएमसी अगर करेगा तो बहुत ही अच्छी बात है।
ਤੇ ਪਰਮਵੀਰ, ਕਿਵੇਂ ਦੇਖਦੇ ਹੋ, ਅੱਜ ਲੁਧਿਆਣਾ ਡੀਸੀ ਨੇ ਤੁਹਾਡੇ ਹੱਥ ਦਾ ਸੈਂਡਵਿਚ ਖਾਧਾ, ਤੁਸੀਂ ਕੌਫੀ ਪਿਲਾਈ, ਕੀ ਕੁਝ ਗੱਲਾਂ ਕੀਤੀਆਂ ਲੁਧਿਆਣਾ ਡੀਸੀ ਨਾਲ ਤੁਸੀਂ?
ਮੈਂ ਕੁਝ ਗੱਲਾਂ ਵੀ ਕੀਤੀਆਂ, ਮੈਂ ਆਪਣੇ ਬਾਰੇ ਕੀਤੀਆਂ ਅਤੇ ਮੈਂ ਇਹ ਵੀ ਦੱਸਿਆ ਵੀ ਮੈਂ ਕਿੱਥੇ ਕਿੱਥੇ ਜਾ ਕੇ ਆਇਆ।
ਕਿੱਥੇ ਕਿੱਥੇ ਤੁਸੀਂ ਜਾ ਕੇ ਆਏ, ਉਹਨਾਂ ਨੂੰ ਕੀ ਦੱਸਿਆ?
ਪਹਿਲਾਂ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ 2013 'ਚ ਫੁੱਟਬਾਲ, ਉਹ ਮੈਂ ਗਿਆ ਸੀ ਹਿਸਾਰ, ਹਰਿਆਣੇ।
ਅਤੇ ਉਸ ਤੋਂ ਬਾਅਦ ਮੈਂ ਗਿਆ 16 ਦੇ ਵਿੱਚ ਝਾਰਖੰਡ, 16 ਦੇ ਵਿੱਚ ਪਟਨਾ ਜਾ ਕੇ ਆਇਆ।
ਠੀਕ ਹੈ।
ਹੁਣ ਮੈਂ ਜਾ ਕੇ ਆਇਆ, ਹੁਣ ਮੈਨੂੰ ਮੌਕਾ ਮਿਲਿਆ, ਛੱਤੀਸਗੜ੍ਹ ਜਾ ਕੇ ਆਇਆ। ਉੱਥੋਂ ਮੈਂ ਮੈਡਲ ਜਿੱਤ ਕੇ ਆਇਆ।
ਤੇ ਹੁਣ ਮੈਡਲ ਜਿੱਤ ਕੇ ਅੱਜ ਲੁਧਿਆਣਾ ਡੀਸੀ ਨੂੰ ਸੈਂਡਵਿਚ ਖਿਲਾਇਆ, ਕਿਵੇਂ ਦਾ ਲੱਗਿਆ ਕਿ ਉਹਨਾਂ ਨੇ ਤੁਹਾਡੇ ਹੱਥ ਦਾ ਸੈਂਡਵਿਚ ਖਾਧਾ?
ਉਹਨਾਂ ਨੂੰ ਬਹੁਤ ਚੰਗਾ ਲੱਗਿਆ ਅਤੇ ਮੈਂ ਖਵਾਇਆ, ਮੈਂ ਆਪਣੇ ਹੱਥੋਂ ਬਣਾਇਆ, ਉਹਨਾਂ ਨੂੰ ਬਹੁਤ ਚੰਗਾ ਲੱਗਿਆ।
ਲੁਧਿਆਣਾ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਇੱਥੇ ਆਉਣ ਦੇ ਲਈ?
ਉਹਨਾਂ ਨੂੰ ਵੀ ਹੋਰ ਆਉਣ ਇੱਥੇ, ਲੁਧਿਆਣੇ ਵਾਲੇ ਜਿਹੜੇ ਆਉਣ ਵੀ ਇੱਥੇ Cafe 'ਤੇ ਆਉਣ ਵੀ
ਤੁਹਾਡੇ ਹੱਥ ਦਾ ਸੈਂਡਵਿਚ ਖਾਣ।
ਹਾਂਜੀ।
ਮੈਡਮ, ਦੇਖ ਲਓ, ਪਰਮਵੀਰ 'ਚ ਹੌਸਲਾ ਹੈ। ਉਹ ਕਹਿੰਦਾ ਮੈਂ ਮੈਡਲ ਜਿੱਤੇ ਹੋਏ ਆ, ਮੈਂ ਪਟਨਾ ਫੁੱਟਬਾਲ ਖੇਡਣ ਗਿਆ, ਹਿਸਾਰ ਖੇਡਣ ਗਿਆ, ਤੇ ਉਹਦੇ ਵਿੱਚ ਉਮੀਦ ਹੈ ਕਿ ਮੈਂ ਹੋਰ ਕੁਝ ਵਧੀਆ ਕਰ ਸਕਦਾ। ਕਿਵੇਂ ਦੇਖਦੇ ਆ?
ਇਹ ਕਰੂਗਾ, ਇਹਦੇ ਵਿੱਚ ਹੌਸਲਾ ਹੈ, ਹਿੰਮਤ ਹੈ ਔਰ ਜੋਸ਼ ਹੈ। ਹੁਣ ਇੱਥੇ ਸਪੈਸ਼ਲ ਓਲੰਪਿਕਸ ਹੋਣੀ ਹੈ ਗੁਰੂ ਨਾਨਕ ਪਬਲਿਕ ਸਕੂਲ 'ਚ ਤੇ 13-14 ਦਸੰਬਰ ਨੂੰ, ਤੇ ਉਹਦੇ ਉੱਥੇ ਵੀ ਜਾਊਗਾ ਤੇ ਪਾਰਟਿਸਿਪੇਟ ਕਰੂਗਾ ਤੇ ਮੈਂ ਹਰ ਸਾਲ ਗੋਲਡ ਮੈਡਲ ਲਾਂਦਾ, ਇਸ ਸਾਲ ਵੀ ਲਾਊਗਾ।
ਮਤਲਬ ਲੁਧਿਆਣਾ ਲਈ ਗੋਲਡ ਮੈਡਲ ਇਸ ਵਾਰ ਪਰਮਵੀਰ ਲੈ ਕੇ ਆਊ?
ਹਾਂਜੀ, 2-3 सालों से ला रहा है, इस साल भी लाएगा जी।
ਤੇ ਦੇਖ ਸਕਦੇ ਹੋ, ਜਿਹੜੇ ਇਹ ਸਪੈਸ਼ਲ ਚਾਈਲਡਸ ਹੈ ਪਰਮਵੀਰ ਵਰਗੇ, ਤੇ ਪਰਮਵੀਰ ਦਾ ਹੌਸਲਾ ਬੁਲੰਦ ਹੈ, ਤੇ ਹੁਣ ਤੁਹਾਡੀ ਵਾਰੀ ਹੈ ਕਿ ਤੁਸੀਂ ਇਹਨਾਂ ਦਾ ਹੌਸਲਾ ਬੁਲੰਦ ਕਰਨਾ ਹੈ, ਕਿਉਂਕਿ ਇਸ Cafe ਤੇ ਆ ਕੇ ਤੁਸੀਂ ਇਹਨਾਂ ਦੇ ਲਈ ਹੌਸਲਾ ਅਫਜ਼ਾਈ ਕਰਨੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.